ਮੈਂ ਚਾਚੇ ਨੂੰ ਪੁੱਛਦਾ ਕੀ ਸਲਾਹ ਵੱਟਾ ਵਾ, ਬੰਦੇ ਬੜੇ ਡਾਹੇ ਚਾਚੇ ਨੇ ਇੱਥੇ ਤੇ। ਹੈਂ। ਇੱਥੇ ਕੀ ਪ੍ਰੋਗਰਾਮ ਚੱਲਣ ਡਿਆ ਵਾ? ਚਾਚੇ ਨੇ ਕੀ ਕੰਮ ਰੋਹਿਆ ਵਾ ਇੱਥੇ? ਇਹ ਨਾ ਮੇਰਾ ਬਹਾਨਾ ਹੋਏ ਤੇ ਵਿਆਹ ਆਪਣਾ ਕਰਾ ਲੇ। ਮੈਂ ਉੱਧਰੋਂ ਜਾਵਾਂ ਤੇ ਇੱਧਰੋਂ ਵੀ ਜਾਵਾਂ। ਇਹ ਤੇ ਤਿਆਰੀਆਂ ਬੜੀਆਂ ਕਰਨ ਡਿਆ, ਇਹ ਤੇ ਰੌਲਾ ਬੜਾ ਪਾਉਣ ਡੀਆਂ ਵਾ। ਇਹ ਤੇ ਦੂਹੋ ਦੂਹ ਲੱਗੀਆਂ ਕੰਮ ਕਰਨ। ਚਾਚੇ ਨੂੰ ਪੁੱਛਦਾ ਵਾਂ ਕਿ ਚਾਚਾ, ਵਿਆਹ ਤੇਰਾ ਕਿ ਮੇਰਾ ਵਾ? ਮੈਨੂੰ ਤਾਂ ਵੇਖ ਕੇ ਦੰਦਲਾਂ ਪੈਣ ਡੀਆਂ ਵਾ ਤੇ ਸਾਡੇ ਘਰ ਏਦਾਂ ਦਾ ਕੋਈ ਕੰਮ ਹੀ ਨਹੀਂ ਆ ਤੇ ਇੱਥੇ ਇੰਨੇ ਪੋਚੇ ਫਿਰਨ ਡੇ ਆ, ਕਿਤੇ ਮਿਸਤਰੀ ਲੱਗੇ ਆ, ਗਹਿਮਾ ਗਹਿਮ ਤਿਆਰੀ ਤੇ ਇੱਥੇ। ਚਾਚੇ ਨੂੰ ਕਹਿਣਾ ਮੈਨੂੰ ਗੋਦ ਲੈ ਲਾ, ਤੇਰਾ ਕਿਹੜਾ ਵਿਆਹ ਹੋਣਾ ਵਾ, ਤੂੰ ਮੁੰਡਾ ਬਣਾ ਲਾ ਮੈਨੂੰ। ਫੇਰ ਸ਼ਰੀਕਾਂ ਤੇ ਮੈਂ ਚੜੂੰਗਾ, ਹਿੱਕ ਦੇ ਉੱਤੇ ਬਹੂੰਗਾ ਨਾ। ਤੇ ਚਾਚੇ ਵਾਲੀ ਪੈਲੀ ਵੀ ਆਈ ਤੇ ਉਹ ਵੀ ਪੈਲੀ ਮੈਨੂੰ ਆਈ। ਕੋਈ ਨਹੀਂ।
ਹਾਏ, ਆਈ ਨਹੀਂ ਕਿਤੇ, ਦੱਸਿਆ ਹੀ ਕੱਖ ਨਹੀਂ ਗਾ, ਨਾ ਕਿਤੇ ਫੋਨ ਕੀਤਾ, ਨਾ ਹੋਰ। ਅਸੀਂ ਪੂਰੀਆਂ ਤਿਆਰੀਆਂ ਕਰਕੇ ਬੈਠੇ ਆਂ। ਇਹ ਨਾ ਹੋਵੇ ਸਾਹ ਭੰਡਣੀ ਹੋਣ ਵਾਲੀ ਗੱਲ ਹੋਵੇ ਸਾਡੇ ਨਾਲ।
ਚਾਚਾ!
ਆ ਜਾ, ਆ ਜਾ। ਓਏ ਆ ਜਾ, ਆ ਜਾ।
ਓ ਵਿਆਹ ਤੇਰਾ ਕਿ ਮੇਰਾ ਵਾ?
ਓ ਪੁੱਤ, ਵਿਆਹ ਤੇਰਾ ਵਾ।
ਮੈਨੂੰ ਤਾਂ ਸ਼ੱਕ ਪੈਣਾ, ਤੂੰ ਵਿਆਹ ਤੂੰ ਆਪਣਾ ਕਰ ਲੈਣਾ ਜਾਪਦਾ।
ਕਿੱਦਾਂ?
ਤੂੰ ਨੈਣੀ ਦੀ ਭੂਆ ਲੈ ਆਉਣੀ ਆ।
ਨੈਣੀ ਦੀ ਭੂਆ ਆਊਗੀ ਤੇ ਫੇਰ ਗੱਲਾਂ ਬਣਨ ਗੀਆਂ। ਮੈਂ ਤੇ ਉਹ ਦਵਾ ਤੇਰਾ ਕਰਾਉਣ ਡਿਆ ਵੀ ਜਿੱਦਣ ਮੈਂ ਵਿਆਹ ਕੇ ਤੈਨੂੰ ਲੈਣ ਦਾ, ਇਹ ਨਾ ਹੋਵੇ ਭਰਜਾਈਆਂ ਤੇਰੀਆਂ ਤੇਰੇ ਘਰ ਨਾ ਵੜਨ ਦੇਣ, ਕਿਤੇ ਬੂਹਾ ਹੀ ਨਾ ਖੋਲ੍ਹਣ। ਤੇ ਇਹ ਆ ਵੀ ਆਪਾਂ ਇੱਧਰ ਲਿਆਉਣ ਵਾਲੀ ਤੇ ਬਣਾਂਗੇ।
ਤੇ ਮੈਂ ਉਹਨਾਂ ਦੇ ਗਾਟੇ ਨਾ ਲਾ ਦੂੰਗਾ, ਘਰ ਨਾ ਵੜਨ ਦਿੱਤਾ ਏ।
ਪੁੱਤ, ਗਾਟਾ ਐਵੇਂ ਨਹੀਂ ਲਾਇਆ ਜਾਂਦਾ, ਗੱਲਾਂ ਨਾਲ ਬੜਾ ਕੁ ਅਸੀਂ ਕਰ ਲੈਨੇ ਆਂ, ਜਦੋਂ ਲਾਉਣ ਤੇ ਆਈਏ ਪਤਾ ਫੇਰ ਲੱਗਦਾ।
ਤੇ ਚਾਚਾ, ਜਿਹੜਾ ਸਤਿਆ ਬੰਦਾ ਹੁੰਦਾ ਨਾ, ਕੁਛ ਵੀ ਕਰ ਸਕਦਾ ਵਾ।
ਚਲੋ, ਉਹ ਤੇ ਮੌਕਾ ਵੇਖਾਂਗੇ ਨਾ ਫੇਰ, ਕੋਈ ਨਹੀਂ, ਖਰਿਆ ਅਪਣਾ ਹੀ ਲੈਣ।
ਮੈਨੂੰ ਲੱਗਦਾ ਤੂੰ ਨਾ ਕੋਈ ਗੱਦਾਰੀ ਕਰਦੀਂ, ਜਿਹੜਾ ਗਾਟਾ ਤੇਰਾ ਲਾਉਣਾ ਪਵੇ।
ਨਾ ਓਏ ਭਰਾਵਾ, ਮੈਂ ਤੇ ਗਿਆ ਡਿਆ ਜ਼ੋਰ ਲਾਉਣ ਸਾਰਾ ਹੀ। ਹੁਣ ਮੈਂ ਤੇ ਇਹੋ ਆਖਣਾ ਕਦੇ
ਤੂੰ ਤੇ ਸਾਰਾ ਪਿੰਡ ਭਾਲਿਆ ਇੱਥੇ ਕੋਈ।
ਪਿੰਡ ਮੈਂ ਨਾ ਸਫਾਈ ਹੋ ਜੇ, ਵੇਖ ਪੋਚੇ ਫਿਰਨ ਡਏ ਆ, ਵੇਖ ਕਿੱਧਰੇ ਮਿਸਤਰੀ ਲੱਗੇ ਆ, ਚੌਂਕੇ ਬਣ ਡਏ ਪਏ ਆ। ਵੀ ਤੂੰ ਘਬਰਾਉਣਾ ਕਿਉਂ ਵਾ, ਵਿਆਹ ਤੇਰਾ ਹੀ ਆ।
ਮੈਂ ਕਿਹਾ ਤੂੰ ਚਾਲ ਹੀ ਖੇਡ ਦੇ।
ਉਹ ਨਹੀਂ, ਮੈਂ ਤੇ ਗੁਰੂਆ ਇਹੋ ਸੋਚਣ ਡਿਆ ਵੀ ਇਹਦਾ ਇੱਕ ਫੋਨ ਨਹੀਂ ਆਇਆ, ਨੰਬਰ ਲੈ ਲਈ ਮੇਰੇ ਕੋਲ, ਫੋਨ ਹੀ ਨਹੀਂ ਉਹਦੀ ਭੂਆ ਨੇ ਕੀਤਾ।
ਸੱਚੀ ਫੋਨ ਨਹੀਂ ਆਇਆ?
ਫੋਨ ਨਹੀਂ ਆਇਆ। ਮੈਂ ਤੇ ਮਿਸਤਰੀਆਂ ਦੇ ਘਰੋਂ ਫੋਨ ਆਉਂਦਾ ਨਾ, ਉਹਨੂੰ ਮੈਂ ਕਹਿ ਦਿੰਦਾ, ਉਹ ਖਲੋ ਜਾ, ਖਲੋ ਜਾ, ਮੇਰੀ ਗੱਲ ਕਰੋ। ਉਹ ਆਂਹਦੇ, "ਬਾਪੂ ਤੂੰ ਕਿਹੋ ਜਿਹੀਆਂ ਗੱਲਾਂ ਕਰਦਾ, ਇਹ ਸਾਡੀ ਘਰ ਦੀ ਦਾ ਫੋਨ ਆ।" ਉਹਨਾਂ ਦੀ ਘਰ ਦੀਆਂ ਗਾੜੀ ਨਿਕਲਦੀਆਂ। ਮੈਂ ਤੇ ਆਖਿਆ ਉਹ ਨੈਣੀ ਦੀ ਭੂਆ ਦਾ ਫੋਨ ਆ ਗਿਆ, ਮੈਨੂੰ ਤੇ ਇਹੋ
ਤੇਰੇ ਨਾ ਕਾਂਡੀ ਕੁੰਡੀ ਮਾਰ ਦੇਣ ਫਿਰ।
ਨਾ, ਮੇਰੇ ਕਿੱਥੋਂ ਮਾਰਨੀ, ਆਪਾਂ ਪੈਸੇ ਦੇਣੇ, ਬਸ ਕੰਮ ਨਿਬੜ ਗਿਆ ਆਪਣਾ।
ਤੇ ਜਦੋਂ ਉਹਨਾਂ ਦੇ ਘਰ ਦੇ ਨੇ ਫੋਨ ਚੁੱਕਣੇ ਤੇ ਕਾਂਡੀ ਖਾਣੀ ਆ।
ਤੇ ਮੈਂ ਥੋੜਾ ਚੁੱਕਣ ਡਿਆ ਸੀ, ਉਹ ਤੇ ਮੰਜੇ ਤੇ ਪਿਆ ਸੀ ਫੋਨ।
ਤੇ ਚਾਚਾ ਰਹਿਣ ਦੇ, ਤੂੰ ਵਿਆਹ ਕੀ ਕਰਨਾ ਹੁਣ?
ਪੁੱਤ, ਹਰ ਇੱਕ ਦਾ ਜੀ ਕਰਦਾ ਕਿ ਮੇਰਾ ਵੀ ਕੋਈ ਜੀਵਨ ਸਾਥੀ ਹੋਵੇ। ਧਰਮਰਾਜ ਨੂੰ ਜਾ ਕੇ ਕੀ ਦੱਸਾਂ ਕਿ ਅਸੀਂ ਛੜੇ ਆ ਗਏ ਆਂ? ਹੈਂ?
ਚੱਲ ਮੇਰਾ ਹੋਣਾ ਤੇ ਫੇਰ ਸੋਚਾਂਗੇ ਤੇਰਾ ਵੀ।
ਤੇ ਤੇਰਾ ਹੀ ਆ, ਹੁਣ ਮੈਂ ਆਪਣਾ ਥੋੜਾ ਰੰਭ ਕੇ ਬੈਠਾ ਵਾਂ ਕਿ ਮੈਂ ਬੈਠਾ ਫੱਟੀ ਤੇ ਵੀ ਮੈਨੂੰ ਤੇਲ ਚੜਾ ਦੋ।
ਉਹ ਕਿਹਦਾ ਆ ਗਿਆ ਵਾ?
ਉਹ ਆਪਾਂ ਚੁੱਕ ਵੇਖ ਲੈਨੇ ਆਂ, ਇਹ ਨਾ ਹੋਵੇ ਮੁੜ ਕੇ ਉਹ ਗੱਲ ਵੀ ਮਿਸਤਰੀਆਂ ਦੀ ਘਰ ਦੀ ਦਾ ਹੋਵੇ ਤੇ ਮੁੜ ਕੇ ਗੱਲਾਂ ਹੀ ਕਰੀ ਜਾਈਏ।
ਉਹਨਾਂ ਕੋਲੋਂ ਤੂੰ ਕਾਂਡੀਆਂ ਖਾਣੀਆਂ ਵਾ।
ਹੈਲੋ।
ਹੈਲੋ, ਕੌਣ ਬੋਲਦੇ ਤੁਸੀਂ?
ਤੁਸੀਂ ਕੌਣ ਬੋਲਦੇ ਆ?
ਚੱਲ ਤੁਸੀਂ ਦੱਸ ਦਿਓ, ਮੈਂ ਤਾਂ ਨੈਣੀ ਦੀ ਭੂਆ ਬੋਲਣ ਡਈ ਆ।
ਮੈਂ ਨੈਣੀ ਦਾ ਫੁੱਫੜ।
ਉਹ ਤੂੰ ਤਾਂ ਚਾਚਾ ਲੱਗਦਾ ਮੇਰਾ।
ਨੈਣੀ ਦਾ ਫੁੱਫੜ, ਉਹ ਨੈਣੀ ਦੀ ਭੂਆ ਡਈ ਬੋਲਣ। ਗੱਲ ਸੁਣੋ, ਹੈਲੋ।
ਇਹ ਗਲਤ ਲੱਗ ਗਿਆ, ਚਲੋ ਫਿਰ ਠੀਕ ਆ, ਹੋਰ ਨੰਬਰ ਹੋਣਾ।
ਨਹੀਂ, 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 ਗਲਤ ਨਹੀਂ ਲੱਗਾ, ਮੇਰੀ ਗੱਲ ਸੁਣੋ। ਉਹ ਤੁਸੀਂ ਏਦਾਂ ਕਰੋ ਵੀ ਆਹ ਵਿਆਹ ਵਾਲੇ ਮੁੰਡੇ ਨਾਲ ਹੀ ਗੱਲ ਕਰ ਲਓ। ਤੇ ਕਿੱਦਾਂ ਵਾ ਫਿਰ ਹੁਣ ਸਾਡੇ ਤੁਹਾਡੇ ਵੱਲੋਂ ਪੱਕੀ ਆ, ਹੁਣ ਕਦੋਂ ਆਈਏ?
ਕਰਾ ਦਿਓ ਗੱਲ ਤੁਸੀਂ ਮੁੰਡੇ ਨਾਲ ਹੀ, ਤੁਸੀਂ ਤੇ ਗੱਲਾਂ ਨਹੀਂ ਚੰਗੀਆਂ ਕਰਦੇ ਭਾ।
ਲੈ।
ਭੂਆ।
ਹਾਂ ਮਨਜੋਤ।
ਤੇਰਾ ਦੁਪੱਟਾ ਸੂਆ ਤੇ ਕਿੱਦਣ ਵਿਆਹ?
ਵਿਆਹ ਦੀ ਤਿਆਰੀ ਆ। ਪਰ ਨਾ, ਤੁਸੀਂ ਆਪਣੀ ਵੱਲੋਂ ਫੁੱਲ ਤਿਆਰੀ ਰੱਖੋ, ਮੈਂ ਸਿਰਫ ਮੌਕਾ ਵੇਖ ਕੇ ਤੁਹਾਨੂੰ ਦੱਸਣਾ ਵਾ।
ਹਾਂ।
ਤੇ ਤੁਸੀਂ ਉਸੇ ਵੇਲੇ ਹੀ ਆ ਜਿਓ ਬਸ।
ਸਾਡੇ ਵੱਲੋਂ ਤੇ ਫੁੱਲ ਤਿਆਰੀ ਹੈ, ਤੁਹਾਡੇ ਵੱਲੋਂ ਵਾ ਕਮੀ ਹੁਣ।
ਨਹੀਂ, ਨਹੀਂ, ਸਾਡੇ ਵੱਲੋਂ ਵੀ ਬਸ ਤਿਆਰੀ ਸਮਝ ਲਓ।
ਨਹੀਂ, ਤੇਰੇ ਵੱਲੋਂ ਤਿਆਰੀ ਓਦਾਂ।
ਉਹ ਚਾਚਾ, ਗੱਲ ਤੇ ਕਰ ਲੈਣ ਦੇ, ਵਿਆਹ ਤੇ ਮੇਰਾ ਵਾ।
ਉਹ ਤਿਆਰੀ, ਮੈਂ ਤਿਆਰੀ ਦੀ ਗੱਲ ਕਰਨ ਡਿਆ ਵੀ ਤਿਆਰੀ ਤੇਰੇ ਵੱਲੋਂ।
ਮੈਨੂੰ ਲੱਗਦਾ ਤੂੰ ਕੰਮ ਖਰਾਬ ਹੀ ਕਰ ਦੇਣਾ ਵਾ।
ਚੁੱਪ ਕਰ ਜਾ ਭਰਾਵਾ, ਗੱਲ ਕਰ ਚੰਗੀ ਤਰ੍ਹਾਂ।
ਹਾਂ ਭੂਆ, ਕਿੱਦਣ ਫਿਰ?
ਉਹ ਭਰਾਵਾ, ਤੈਨੂੰ ਮੈਂ ਦੱਸੀ ਤੇ ਜਾਨੀ ਵੀ ਸਾਡੇ ਵੱਲੋਂ ਫੁੱਲ ਤਿਆਰੀ ਆ, ਸਿਰਫ ਮੌਕਾ ਦੱਸਦਾ ਤੁਹਾਨੂੰ, ਉਸੇ ਵੇਲੇ ਮੈਂ ਤੁਹਾਨੂੰ ਫੋਨ ਕਰਨਾ ਵਾ ਤੇ ਤੁਸੀਂ ਤੁਰ ਪੈਣਾ ਵਾ। ਤੇ ਜੇ ਏਦਾਂ ਦੀਆਂ ਹੜੀਚਾਂ ਕਰਨੀਆਂ ਵਾ ਤੇ ਅਜੇ ਡੁੱਲਿਆਂ ਬੇਰਾਂ ਦਾ ਕੁਛ ਨਹੀਂ ਵਿਗੜਿਆ।
ਆ ਤੇ ਮੈਂ ਹੁਣੇ ਸਿਹਰੇ ਬੰਨ੍ਹ ਕੇ ਬਹਿ ਜਾਂ ਫਿਰ?
ਨਹੀਂ, ਸਿਹਰੇ ਨਹੀਂ, ਆਹ ਗੱਲਾਂ ਤੇਰਾ ਚਾਚਾ ਕਿੱਦਾਂ ਦੀਆਂ ਕਰੀ ਜਾਂਦਾ ਵਿੱਚ, ਮੈਨੂੰ ਚੰਗੀਆਂ ਨਹੀਂ ਲੱਗਦੀਆਂ।
ਚੱਲ ਕੋਈ ਗੱਲ ਨਹੀਂ, ਤੁਸੀਂ ਚਾਚੀ ਬਣ ਹੀ ਜਾਣਾ ਵਾ।
ਤੂੰ ਵੀ ਬੜਾ ਪਖੰਡੀ ਆ, ਫਿਰ ਮੈਂ ਤਾਂ ਆਹਨੀ ਵੀ ਰਹਿਣ ਹੀ ਦਓ, ਫਿਰ ਤੁਸੀਂ ਜਾਓ ਲੱਭ ਲਓ ਕੋਈ।
ਉਹ ਨਹੀਂ ਭੂਆ, ਕਰਾਰ ਤੂੰ ਫੋਨ ਕਰਦੀਂ ਬਸ, ਮੈਂ ਸਿਹਰੇ ਬੰਨ੍ਹ ਕੇ ਸੌਂਦਾ ਵਾਂ।
ਮੇਰੀ ਗੱਲ ਸੁਣ ਲੈ ਇੱਕ ਹੋਰ। ਆਹ ਨੰਬਰ ਤੇ ਕਿਤੇ ਘੜੀ ਘੜੀ ਫੋਨ ਨਾ ਕਰ ਦਿਓ, ਮੈਂ ਕਿਸੇ ਦੇ ਫੋਨ ਤੋਂ ਗੱਲ ਕਰਨ ਡਈ ਆ।
ਉਹ ਮੈਂ ਕੀ ਕਰਨਾ ਨੰਬਰ, ਮੈਨੂੰ ਚਾਹੀਦਾ ਵਿਆਹ।
ਆਹੋ।
ਹਾਂ।
ਇਹ ਨਹੀਂ ਪਤਾ ਵੀ ਮੁੜ ਕੇ ਕਿਹੜੇ ਨੰਬਰ ਤੋਂ ਤੁਹਾਨੂੰ ਫੋਨ ਆਉਣਾ ਵਾ।
ਅੱਛਾ, ਇਸ ਨੰਬਰ ਤੋਂ ਨਹੀਂ ਆਉਣਾ ਮੁੜ ਕੇ?
ਇਹ ਨਹੀਂ ਪਤਾ, ਮੈਨੂੰ ਮੌਕਾ ਦੱਸੂਗਾ ਤੁਹਾਨੂੰ, ਬਸ ਤੁਸੀਂ ਆਪਣੀ ਤਿਆਰੀ ਰੱਖੋ ਤੇ ਜਦੋਂ ਮੈਂ ਫੋਨ ਕਰੂੰਗੀ ਉਸੇ ਵੇਲੇ ਤੁਸੀਂ ਤੁਰ ਪੈਣਾ ਵਾ।
ਇਹ ਤੁਹਾਡਾ ਨੰਬਰ ਨਹੀਂ ਗਾ?
ਸਾਡੇ ਕੋਲ ਨੰਬਰ ਕਿੱਥੋਂ ਆਉਣੇ ਆ? ਸਾਡੇ ਕੋਲ ਫੋਨ ਕਿੱਥੋਂ ਆਉਣੇ ਆ?
ਉਹ ਚਾਚਾ, ਮੈਨੂੰ ਗੱਲ ਕਰ ਲੈਣ ਦੇ ਵਿਆਹ ਦੀ, ਤੂੰ ਵਿੱਚੇ ਵਿੱਚ ਭੋਗ ਪਾਈ ਜਾਨਾ ਆਪਣਾ। ਚੱਲ ਠੀਕ ਆ।
ਤੇ ਕਰ ਲਾ ਭਰਾਵਾ, ਤੂੰ ਕਰ ਲਾ।
ਚੰਗਾ।
ਫੜ ਆਪਣਾ ਫੋਨ।
ਲੈ।
ਹੁਣ ਫੋਨ ਦੱਸ ਦੇਈਂ ਮੈਨੂੰ ਜਦੋਂ ਆਊਗਾ।
ਉਹ ਦੱਸ ਦੂੰ ਜੇ ਆ ਜਾਊਗਾ ਤੇ ਹੁਣ।
ਮੈਂ ਫੇਰ ਜਾਵਾਂ ਘਰ ਨੂੰ ਫੇਰ। ਉਹ
ਕਿੱਦਾਂ ਮਾਹੌਲ ਓਧਰ? ਓਧਰ ਕਿੱਦਾਂ ਵਾ, ਠੀਕ ਵਾ?
ਮਾਹੌਲ ਤੇ ਠੀਕ ਈ ਰਹਿਣਾ, ਮੈਂ ਫੇਰ ਵੇਖਾਂ, ਫੇਰ ਨਾ ਮਗਰ ਆਉਂਦੀਆਂ ਹੋਣ।
ਨਹੀਂ, ਓਤਰਾਂ ਠੀਕ ਵਾ, ਕੋਈ ਗੱਲ ਤੇ ਨਹੀਂ ਮੁੜ ਕੇ ਹੁਣ ਗੱਲ ਤੇ ਨਹੀਂ ਨਾ ਹੋਈ ਕੋਈ?
ਨਹੀਂ ਕਰਦੀਆਂ ਗੱਲ। ਨਹੀਂ, ਨਹੀਂ।
ਠੀਕ ਆ, ਠੀਕ ਆ ਫਿਰ।
ਮੈਂ ਵੇਖਾਂ ਜਾ ਕੇ ਫੇਰ।
ਗੱਲ ਸੁਣ, ਇਹਨਾਂ ਨੂੰ ਖੜਨਾ ਨਾਲ ਕਿ ਨਹੀਂ ਫਿਰ?
ਉਹ ਵੇਖਾਂਗੇ, ਪਾਣੀ ਵਾਰਾਂਗੇ ਸਿੱਧਾ ਇਹਨਾਂ ਕੋਲ, ਜੇ ਠੀਕ।
ਪਾਣੀ ਮੈਂ ਨਾ ਸਿੱਧੇ ਮੂੰਹੋਂ ਬੋਲ ਪੈਣ ਇਹਨਾਂ, ਇਹ ਬੜਾ ਪਾਣੀ ਡਿਆ ਵਰਾਉਣ ਇਹਨਾਂ ਕੋਲ। ਨਾ ਹੁੰਦਾ ਇੱਥੇ ਆਪ ਈ ਮੈਂ ਵਾਰ ਦੂੰਗਾ ਪਾਣੀ ਪੂਣੀ, ਕੋਈ ਗੱਲ ਨਹੀਂ।
ਇੱਕ ਤੇ ਵਾਰੂਗੀ, ਪੰਪ ਪੁੰਪ ਮਾਰਾਂਗਾ ਇੱਕ ਅੱਧੀ ਨੂੰ।
ਵੇਖ ਲਈਂ, ਜੇ ਤੇ ਵਾਰਨ ਗਿਆ ਠੀਕ ਆ, ਨਹੀਂ ਤੇ ਕੋਈ ਨਹੀਂ, ਮੈਂ ਈ ਤੇਰਾ ਪਿਓ ਆਂ ਤੇ ਮੈਂ ਈ ਤੇਰੀ ਮਾਂ ਵਾਂ, ਗੱਲ ਈ ਕੋਈ ਨਹੀਂ।
ਨਿੱਕੀ।
ਕਿਤੇ ਆਪਣੇ ਆਪ ਨਾ ਇਹਦਾ ਧਿਆਨ ਵੀ ਨਹੀਂ ਆ ਕਿ ਬੂਟਿਆਂ ਨੂੰ ਪਾਣੀ ਲਾਉਣਾ, ਤੇ ਉਹਦਾ ਸ਼ੌਂਕ ਬੜਾ ਈ ਇਹਨੂੰ, ਆਹ ਬਣਾ ਲਓ ਤੇ ਉਹ ਬਣਾ ਲਓ। ਕੇਅਰ ਮਾਸਾ ਵੀ ਨਹੀਂ, ਸੋਨੀਆ ਈ ਕਰੇ ਜਿਹੜੀ ਕਰੇ, ਜਿੱਦਾਂ ਮੇਰੇ ਸਿਰ ਤੇ ਸਾਰਾ ਕੁਝ ਸੁੱਟਿਆ ਵਾ। ਮੈਂ ਤੇ ਇੰਨੀ ਮਿਹਨਤ ਨਾਲ ਲਵਾਈ, ਮੈਂ ਤੇ ਪਾਣੀ ਲਾਉਣਾ ਈ ਲਾਉਣਾ। ਵੇ ਆਹ ਕਿੰਨਾ ਸੋਹਣਾ ਗੁਲਾਬ ਹੋਇਆ ਈ ਆ। ਤੇ ਓਦਣ ਉੱਥੋਂ ਤੋੜ ਕੇ ਲਾਲ ਜਿਹੇ ਫੜਾ ਤੇ ਫੁੱਲੀਆਂ ਜਿਹੀਆਂ ਵਰਗੇ ਫੁੱਲ, ਤੇ ਆਹ ਗੁਲਾਬ ਦਾ ਫੁੱਲ ਇਹ ਨਹੀਂ ਦਿਖਿਆ। ਓਦਾਂ ਕਦੀ ਰੀਝ ਈ ਨਹੀਂ ਜਾਗੀ ਇਹਨੂੰ, ਜੇ ਜਾਗ ਈ ਪਈ ਸੀ ਤੇ ਉਹ ਵੀ ਵਿੱਚ ਆ ਗਿਆ। ਆਪਣਾ ਤੇ ਤਾਂ ਇਹਦਾ ਹੋਇਆ ਨਹੀਂ ਤੇ ਕਿਤੇ ਸਾਨੂੰ ਵੀ ਨਹੀਂ ਉਹ ਗੱਲ, ਸਾਡੀਆਂ ਵੀ ਨਹੀਂ ਰੀਝਾਂ ਪੂਰੀਆਂ ਹੋਣ ਦਿੰਦਾ। ਪਤਾ ਨਹੀਂ ਕਿੱਥੇ ਗਿਆ ਈ ਹੁਣ। ਚਾਚੇ ਵੱਲ ਈ ਉੱਡਿਆ ਹੋਣਾ, ਉਹਨੇ ਕਿੱਥੇ ਜਾਣਾ।
ਪਾਣੀ ਲਾਉਣ ਡਈ ਸੋਨੀਆ?
ਆਹੋ, ਸੁੱਕੇ ਵੇਖ ਲਓ ਕਿੰਨੇ ਫੁੱਲ। ਤੁਸੀਂ ਆਪਣੇ ਆਪ ਵੀ ਨਹੀਂ ਕਦੀ ਕਿਹਾ ਮੈਂ ਲਾਵਾਂ ਕਿ ਜਾਂ ਨਾ ਲਾਵਾਂ। ਮੈਂ ਈ ਆ ਤੇ ਬਾਹਰ ਆ ਕੇ ਵੇਖਿਆ ਵਾ ਤੇ ਮੁਰਝਾਏ ਪਏ ਆ।
ਹੈ ਤਾਂ ਉਹਦਾ ਹਰੇ ਈ ਆ। ਚੱਲ ਇਹ ਗੱਲਾਂ ਛੱਡ, ਮੇਰੀ ਗੱਲ ਸੁਣ, ਜਾਣਾ ਤੇ ਨਹੀਂ ਕਿਤੇ ਅੱਜ ਤੁਸੀਂ?
ਨਹੀਂ, ਜਾਣਾ ਕਿੱਥੇ ਆ? ਵਿਆਹ ਜਾਣਾ ਸੀ ਮੰਨੇ ਦੇ। ਉਹ ਆਰਾਮ ਨਾਲ ਬਹਿ ਗਿਆ ਚੁੱਪ ਕਰਕੇ, ਦੁੱਖ ਸੁੱਖ ਨਹੀਂ ਮੁੜ ਕੇ ਨਿਕਲੀ, ਕੀ ਚੱਕਰ ਬਣਿਆ ਤੇ ਕੀ ਨਹੀਂ ਬਣਿਆ।
ਆਹੋ, ਚੱਲ ਉਹ ਤੇ ਮੈਂ ਵੀ ਜਾਣਾ ਸੀਗਾ। ਤੂੰ ਕਿਹੜਾ ਕੱਲੀ ਨੇ ਜਾਣਾ ਸੀ। ਮੇਰਾ ਇਰਾਦਾ ਅੱਜ ਮੈਂ ਪੇਕਿਆਂ ਤੇ ਰਹਿ ਆਵਾਂ।
ਉਹ ਤੇ ਮੈਨੂੰ ਪਤਾ ਸੀ ਤੁਸੀਂ ਨਾਲ ਈ ਜਾਣਾ। ਹੈਂ?
ਮੇਰਾ ਇਰਾਦਾ ਸੀਗਾ ਮੈਂ ਅੱਜ ਪੇਕਿਆਂ ਤੇ ਹੋਵਾਂ, ਘੜੀ ਰਾਤ ਰਹਿ ਆਵਾਂ ਉੱਥੇ। ਘਰ ਦੀ ਜ਼ਿੰਮੇਵਾਰੀ ਸਾਂਭ ਲੂੰਗੀ ਨਾ ਸਾਰੀ।
ਪੇਕਿਆਂ ਨੂੰ?
ਆਹੋ।
ਪੇਕਿਆਂ ਨੂੰ ਕੀ ਕਰਨਾ? ਹਾਏ ਤੇ ਹੁਣ ਹੋ ਕੇ ਆਏ ਭੈਣ ਕੋਲ।
ਆਕਾਸ਼ ਜਿੱਦ ਕਰਨ ਡਿਆ ਸੀ ਜਾਣ ਲਈ, ਤੇ ਮੈਂ ਚੱਲ ਮਿਲਾ ਲਿਆਉਂਦੀ ਉਹਦੇ ਮਾਮੇ ਮਾਮੀਆਂ ਨਾਲ। ਤੇ ਮੈਂ ਇੱਕ ਧਾਰ ਜਿਹੜੀ ਹੈ ਨਾ ਚਾਚੀ ਨੂੰ ਕਹਿ ਦੇਣੀ ਆ, ਤੇ ਇੱਕ ਧਾਰ ਜਿਹੜੀ ਗੋਪੀ ਨੇ ਕੱਢ ਲੈਣੀ, ਉਹਦੇ ਕੋਲ ਮਿਲ ਪੈਂਦੀ ਹੈ ਮੱਝ 'ਚ।
ਅੱਛਾ। ਚੱਲ ਕੋਈ ਨਹੀਂ, ਕਹਿ ਕੇ ਵੇਖ ਲਾਂਗੀ, ਜੇ ਕੱਢਣਗੇ ਠੀਕ ਹੈ, ਨਹੀਂ ਤੇ ਫੇਰ ਰਹਿਣ ਦਾਂਗੇ ਥੱਲੇ, ਹੋਰ ਕੀ ਹੋਊਗਾ।
ਸ਼ਦੈਣ ਨਾ ਤੇ ਰਹਿਣ ਕਾਹਤੋਂ ਦੇਣੀ ਆ? ਤੈਨੂੰ ਪਤਾ ਦੁੱਧ
ਤੁਹਾਨੂੰ ਪਤਾ ਬੰਦੇ ਕਿੱਥੇ ਆਖੇ ਲੱਗਦੇ ਆ, ਆਖੇ ਨਹੀਂ ਲੱਗਦੇ। ਬਥੇਰਾ ਮੈਂ ਕਹਿ ਖੱਪ ਜਾਨੀ, ਓਦਾਂ ਤੁਹਾਡੇ ਵੇਖਣ ਨੂੰ ਲੱਗਦੇ ਆ ਵੀ ਮੇਰੇ ਨਾਲ ਬੜਾ ਕਰਦੇ ਆ।
ਚੱਲ ਫੇਰ ਤੂੰ ਕੱਢ ਲਈਂ ਮਾਸਾ ਫੀਡ ਪਾ ਕੇ। ਆਹੋ, ਚੰਗਾ।
ਕੋਈ ਨਹੀਂ, ਵੇਖ ਲੂੰਗੀ।
ਨਹੀਂ, ਵੇਖਣਾ ਨਹੀਂ ਆ, ਡੰਗਰ ਖਰਾਬ ਨਾ ਕਰ ਦਿਓ ਮਗਰੋਂ। ਇੱਕ ਦਿਨ ਨਾ ਚੋਈਏ ਤੇ ਡੰਗਰ ਖਰਾਬ ਹੋ ਜਾਂਦਾ ਫੇਰ।
ਤੇ ਤੁਹਾਡਾ ਜਾਣਾ ਜ਼ਰੂਰੀ ਆ?
ਜਾਣਾ ਜ਼ਰੂਰੀ ਤੇ ਹੈ ਨਹੀਂ ਹੈਗਾ, ਤੇ ਨਿਆਣਾ ਜਿੱਦ ਕਰਨ ਡਿਆ ਵਾ, ਉਹਦੇ ਕਰਕੇ ਨਾ ਮੈਨੂੰ ਜਾਣਾ ਹੀ ਪੈਣਾ ਵਾ।
ਨਿਆਣੇ ਦੀ ਜਿੱਦ, ਜਦੋਂ ਨਿਆਣਾ ਕਵੇ ਤੇ ਉਦੋਂ ਹੀ ਮੰਨੀ ਦੀ ਆ। ਨਿਆਣੇ ਆ, ਤੁਸੀਂ ਕਹੋ ਉਹਨੂੰ ਵੀ ਫੇਰ ਸਹੀ ਕਿਤੇ ਚੱਲ ਜਾਂਗੇ।
ਉਹ ਕਿਹੜਾ ਰੋਜ਼ ਕਹਿਣ ਡਿਆ, ਕਿੰਨੇ ਚਿਰਾਂ ਬਾਅਦ ਕਹਿਣ ਡਿਆ ਵਾ। ਚੱਲ ਫੇਰ ਕੋਈ ਨਹੀਂ, ਸਾਂਭ ਲਈਂ ਘਰ, ਚੰਗਾ। ਚੰਗਾ। ਮੈਂ ਤਿਆਰ ਹੋ ਜਾਵਾਂ ਸਾਂ।
ਹਾਏ, ਇਹ ਤੇ ਤਿਆਰ ਹੋ ਕੇ ਚੱਲ ਚੱਲੀ ਆ, ਕੰਮ ਸਾਰਾ ਮੈਨੂੰ ਕਰਨਾ ਪੈਣਾ। ਹਾਏ ਹਾਏ, ਚੱਕਰ ਆ ਗਏ। ਹਾਏ ਰੱਬਾ, ਹਾਏ।
ਸੋਨੀ, ਨੀ ਸੋਨੀਆ।
ਹਾਏ, ਚੱਕਰ ਆ ਗਏ ਈ ਓ।
ਸੋਨੀਆ।
ਹਾਏ, ਚੱਕਰ ਆ ਗਏ।
ਨੀ ਸੋਨੀਆ। ਲੈ, ਤੈਨੂੰ ਕਿਹੜੀ ਖੁਸ਼ੀ ਵਿੱਚ ਚੱਕਰ ਆ ਗਿਆ ਹੁਣ?
ਹਾਏ, ਮੈਨੂੰ ਚੱਕਰ ਆ ਗਏ, ਪਤਾ ਨਹੀਂ ਕੀ ਸਿਰ ਨੂੰ ਹੋ ਗਿਆ ਈ। ਹਾਏ, ਚੱਕਰ ਆ ਗਏ ਮੈਨੂੰ।
ਤੈਨੂੰ ਮੈਂ ਕਿੰਨੀ ਵਾਰ ਕਿਹਾ ਵਾ ਨਾ, ਗਲੂਕੋਜ਼ ਲਵਾ ਦੋ ਬੋਤਲਾਂ।
ਹਾਏ ਹਾਏ, ਸਾਰਾ ਦਿਨ ਕੰਮ ਕਰਦੀ ਰਹਿਨੀ ਨਾ, BP ਘਟਿਆ ਹੁੰਦਾ ਤੇ ਕਮਜ਼ੋਰੀ ਨਾਲ ਚੱਕਰ ਹੀ ਆਉਣੇ ਤੇ ਹੋਰ ਕੀ ਹੋਣਾ।
ਚੱਲ ਉੱਠ ਫੇਰ ਮੇਰੇ ਬਾਊ।
ਹਾਏ।
ਉੱਠ ਮੇਰੀ ਭੈਣ, ਚੱਲ ਹੌਲੀ ਹੌਲੀ ਉੱਠ, ਕੋਈ ਨਹੀਂ। ਕਰਦੀ ਆ ਡਾਕਟਰ ਨੂੰ ਫੋਨ ਤੇ ਸੱਦਦੀ ਆ ਉਹਨੂੰ ਮੈਂ, ਦਵਾਈ ਦੂਈ ਲੈ ਕੇ ਦਿੰਨੀ ਆ।
ਹਾਏ, ਮੇਰੇ ਕੋਲ ਉੱਠਿਆ ਨਹੀਂ ਜਾਣ ਡਿਆ।
ਲੈ ਉੱਠ, ਮੈਂ ਠਾਲਦੀ ਆ।
ਹਾਏ।
ਜ਼ਿਆਦਾ ਨੀ ਚੱਕਰ ਆਉਣ ਡਿਆ?
ਆਹੋ, ਆ ਵੀ ਫੇਰ ਡਿੱਗੀ ਜਾਣੀ।
ਨਹੀਂ ਡਿੱਗਦੀ, ਚੱਲ ਆ ਜਾ। ਤੈਨੂੰ ਜਦੋਂ ਮੈਂ ਕਹਿੰਨੀ ਕੁਝ ਖਾਇਆ ਪੀਆ ਕਰ।
ਕੋਈ ਨਹੀਂ, ਤੁਸੀਂ ਚੱਲ ਜਾਓ, ਮੈਂ ਬਣਾ ਲੂੰਗੀ ਰੋਟੀ, ਕੋਈ ਨਹੀਂ।
ਨਹੀਂ ਨਹੀਂ, ਤੈਨੂੰ ਛੱਡ ਕੇ ਕਾਹਤੋਂ ਜਾਣਾ ਮੈਂ ਸ਼ਦੈਣੇ? ਰੋਟੀ ਪਾਣੀ ਦੀ ਕਿਹੜੀ ਗੱਲ ਆ, ਮੈਂ ਅੱਜ ਇੱਥੇ ਹੀ ਆ, ਫੇਰ ਸਵੇਰੇ ਚੱਲ ਜਾਂਗੀ। ਚੱਲ।
ਹਾਏ।
ਚੱਲ ਤੂੰ ਇੱਥੇ ਲੰਮੇ ਪੈ, ਮੈਂ ਤੈਨੂੰ ਪਾਣੀ ਦੇਵਾਂ।
ਮੈਂ ਤੇ ਠੀਕ ਹੀ, ਅਚਾਨਕ ਪਤਾ ਨਹੀਂ ਕੀ ਹੋ ਗਿਆ।
ਚੱਲ ਕੋਈ ਨਹੀਂ, ਹੋ ਜਾਂਦਾ ਹੁੰਦਾ ਵਾਧਾ ਘਾਟਾ, ਕੋਈ ਗੱਲ ਨਹੀਂ। ਇੱਥੇ ਲੰਮੇ ਪੈ, ਪਾਣੀ ਦੇਵਾਂ। ਪੈ ਜਾ, ਪੈ ਜਾ। ਉੱਠੀਂ ਨਾ ਹੁਣ ਚੰਗਾ, ਜਿੰਨਾ ਚਿਰ ਤੱਕ ਤੈਨੂੰ ਮੈਂ ਨਹੀਂ ਠਾਲਦੀ।
ਅੱਛਾ। ਹਾਂ, ਸ਼ੁਕਰ ਆ ਕਿਤੇ ਇੱਕ ਦਿਨ ਦੀ ਰੈਸਟ ਤੇ ਮਿਲ ਗਈ। ਤੇ ਮੈਂ ਅੱਗੇ ਸਵੇਰ ਦੀ ਲੱਗੀ, ਮੈਨੂੰ ਰਾਤ ਦਾ ਵੀ ਕਰਨਾ ਪੈਣਾ।
ਲੈ ਉੱਠ, ਪਾਣੀ ਪੀ। ਚੱਲ ਉੱਠ ਤਾਂ।
ਹਾਏ।
ਉੱਠ ਜਾ।
ਲਿਮਕਾ ਮੁੱਕ ਗਿਆ ਈ?
ਉਹ ਮੁੰਡੇ ਨੇ ਖਤਮ ਕਰ ਛੱਡਿਆ ਵਾ। ਨਿਆਣੇ ਤੈਨੂੰ ਪਤਾ ਨਹੀਂ ਰਹਿਣ ਦਿੰਦੇ ਚੀਜ਼ ਘਰ ਸੋਹਣੀ।
ਮੰਗਾ ਦੋ ਬੋਤਲ ਇੱਕ।
ਕੋਈ ਨਹੀਂ, ਮੰਗਵਾ ਦਿੰਨੀ ਆ।
ਆਹੋ।
ਨਿੰਬੂ ਪਾਣੀ ਨਾ ਬਣਾ ਦਾਂ?
ਘੇਰ ਜੀ ਪਈ ਨਾ।
ਅੱਛਾ।
ਘੁੱਟ ਦੋ ਸਿਰ।
ਇੱਥੇ ਹੁੰਦਾ ਪੀੜ ਇੱਥੇ?
ਨਾ, ਸਿਰ ਨੂੰ ਪਤਾ ਨਹੀਂ ਕੀ ਚੜ੍ਹ ਗਿਆ, ਚੱਕਰ ਹੀ ਚੜ੍ਹ ਗਿਆ, ਚੱਕਰ ਹੀ ਚੜ੍ਹ ਗਿਆ।
ਨਹੀਂ ਸੋਨੀਆ, ਮੇਰੀ ਗੱਲ ਸੁਣ, ਪਹਿਲਾਂ ਤਾਂ ਠੀਕ ਸੀ, ਚੰਗੀ ਭਲੀ ਸੀ। ਜਦੋਂ ਮੈਂ ਪੇਕਿਆਂ ਤੇ ਜਾਣ ਦਾ ਨਾਂ ਲਿਆ, ਉਦੋਂ ਤੈਨੂੰ ਚੱਕਰ ਆਉਣਾ ਸੀ?
ਨਾ ਦੀਦੀ ਨਾ, ਮੈਂ ਤਾਂ ਚੰਗੀ ਭਲੀ ਸੀ। ਅੱਛਾ। ਪਤਾ ਹੀ ਨਹੀਂ ਕੀ ਬਣਿਆ, ਮੈਂ ਪੈਪ ਰੱਖ ਕੇ ਬਸ ਮੁੜਨ ਹੀ ਲੱਗੀ ਆ। ਪਤਾ ਹੀ ਨਹੀਂ ਕੀ ਬਣਿਆ ਸਿਰ ਨੂੰ।
ਹੋ ਜਾਂਦਾ ਵਾਧਾ ਘਾਟਾ, ਕੋਈ ਗੱਲ ਨਹੀਂ।
ਮੈਂ ਤੇ ਕਿਹਾ ਕੋਈ ਨਹੀਂ।
ਨਹੀਂ, ਨਹੀਂ, ਕੋਈ ਗੱਲ ਨਹੀਂ।
ਤੁਸੀਂ ਚੱਲ ਜਾਓ, ਕੋਈ ਨਹੀਂ।
ਨਹੀਂ, ਘੁੱਟ ਦਿੰਨੀ ਨਹੀਂ, ਘੁੱਟ ਦਿੰਨੀ, ਕੋਈ ਗੱਲ ਨੀ।
ਲਾ ਲੂੰਗੀ ਰੋਟੀਆਂ।
ਹੁਣ ਮੈਂ ਕਿਹੜੇ ਵੇਲੇ ਜਾਣਾ ਵਾ? ਅੱਧਾ ਘੰਟਾ ਤਾਂ ਮੇਰਾ ਖਰਾਬ ਕਰ ਹੀ ਦਿੱਤਾ ਵਾ।
ਹਾਏ, ਚੱਲ ਕੋਈ ਨਹੀਂ, ਚੱਲ ਜਾਂਦੇ, ਮੈਂ ਲਾ ਲੈਣੀਆਂ ਸੀ। ਹਾਂ।
ਇੱਥੇ ਹੁੰਦੀ?
ਆਰਾਮ ਆ ਗਿਆ ਸਿਰ ਨੂੰ, ਹੌਲਾ ਹੋ ਗਿਆ।
ਹੋਰ ਜ਼ਿਆਦਾ ਜ਼ੋਰ ਦੀ ਦਬਾਵਾਂ?
ਨਹੀਂ, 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 ਨਹੀਂ। ਹਾਏ।
ਨਹੀਂ, ਛੇਤੀ ਅਰਾਮ ਹੋ ਜਾਊਗਾ ਨਾ ਠੀਕ।
ਨਾ।
ਮੈਂ ਗੋਲੀ ਗਾਲੀ ਵੀ ਦਿੰਨੀ ਆ ਤੈਨੂੰ।
ਨਹੀਂ, ਨਹੀਂ, ਗੋਲੀ ਨਹੀਂ ਮੈਂ ਖਾਣੀ।
ਕਿਉਂ?
ਹਾਏ, ਗੋਲੀ ਨਾਲ ਤੇ ਮੈਨੂੰ ਵੱਟ ਆਉਂਦੇ ਆ। ਹਾਏ।
ਲੈ, ਗੋਪੀ ਭਾਜੀ ਵੀ ਆ ਗਏ ਜੇ।
ਹਾਏ।
ਸੋਨੀਆ, ਕੀ ਗੱਲ ਹੋ ਗਈ ਆ?
ਹੈਂ?
ਕੀ ਗੱਲ ਹੋ ਗਈ ਆ?
ਕੁਛ ਨਹੀਂ, ਚੰਗੀ ਭਲੀ ਸੀ।
ਹਾਂ।
ਪਾਣੀ ਲਾਉਣ ਸੀ ਤੇ ਪਤਾ ਨਹੀਂ ਕੀ ਹੋਇਆ, ਪੈਪ ਰੱਖਿਆ ਤੇ ਐਨ ਮੁੜਨ ਲੱਗੀ।
ਚੱਕਰ ਹੀ ਆ ਗਏ ਭਾਜੀ।
ਚੱਕਰ ਹੀ ਆ
ਚੱਕਰ ਹੀ ਆ ਗਏ, ਚੱਕਰ ਖਾ ਕੇ ਡਿੱਗ ਗਈ ਪਈ ਅਗਲੀ ਤੇ।
ਚੱਲ ਉੱਠ ਫਿਰ, ਡਾਕਟਰ ਕੋਲ
ਜਾਓ, ਡਾਕਟਰ ਕੋਲੋਂ ਕੁਛ ਲਵਾ ਕੇ ਲਿਆਓ ਇਹਨੂੰ।
ਉੱਠ, ਡਾਕਟਰ ਕੋਲ ਲੈ ਜਾ ਫਿਰ, ਦਵਾਈ ਦਵਾ ਲਿਆਉਂਦੇ।
ਨਹੀਂ, ਨਹੀਂ, ਨਹੀਂ।
ਨਹੀਂ, ਕਿਉਂ ਨਹੀਂ? ਨਹੀਂ, ਉੱਠ ਤਾਂ।
ਹਾਏ, ਮੈਨੂੰ ਓਦਾਂ ਹੀ, ਮੈਨੂੰ ਨਾ ਲਿਮਕਾ ਲਿਆ ਦਿਓ ਤੇ ਉਹ ਇਹ ਚਾਕਲੇਟ ਲਿਆ ਦਿਓ ਤੇ ਉਹਦੇ ਨਾਲ ਥੋੜਾ ਚੰਗਾ ਲੱਗੂਗਾ।
ਨਹੀਂ।
ਲਿਮਕੇ ਨਾਲ ਸਹੀ ਹੋ ਜਾਂਦਾ ਹੁੰਦਾ ਮੈਨੂੰ।
ਗਲੂਕੋਜ਼ ਲਵਾ ਲੇਂਗੀ ਨਾ, ਉਹਦੇ ਨਾਲ ਤੇਰਾ ਸਾਰਾ ਕੁਝ ਸਹੀ ਹੋ ਜਾਣਾ ਵਾ। ਚੱਕਰ ਆਉਣੋਂ ਵੀ ਹਟ ਜਾਣੇ ਆ। ਅਜੇ ਘਬਰਾਹਟ ਪੈਣ ਡਈ, ਉਹਦੇ ਨਾਲ ਉਹ ਵੀ ਸਹੀ ਹੋ ਜਾਣੀ ਆ। ਚੱਲ ਉੱਠ।
ਨਹੀਂ, ਮੈਨੂੰ ਲਿਮਕੇ ਨਾਲ ਤੇ ਚਾਕਲੇਟ ਨਾਲ ਸਹੀ ਹੋ ਜਾਂਦੀ ਹੁੰਦੀ ਆ। ਮੈਂ ਅੱਗੇ ਵੀ ਕਦੇ ਖਾਂਦੀ ਹੁੰਦੀ।
ਨਹੀਂ, ਨਹੀਂ, ਕਮਜ਼ੋਰੀ ਵੀ ਆ ਨਾ।
ਨਬਜ਼ ਮੇਰੀ ਘੱਟ ਚੱਲਣ ਡਈ ਨਾ, ਚਾਕਲੇਟ ਨਾਲ ਸਹੀ ਹੋ ਜਾਂਦੀ ਹੁੰਦੀ ਆ।
ਨਬਜ਼ ਤੇ ਮੈਨੂੰ ਠੀਕ ਲੱਗਣ ਡਈ ਆ।
ਹੈਂ, ਨਹੀਂ।
ਤੇ ਨਾਲੇ ਇਹ ਕਿੱਦਾਂ ਦੇ ਔੜ ਪੌੜ ਹੋਏ?
ਨਬਜ਼ ਠੀਕ।
ਕੋਈ ਗੋਲੀ ਦਵੇ, ਕੋਈ ਕੁਛ ਦਵੇ, ਉਹਨਾਂ ਤੇ ਠੀਕ ਹੋ ਜਾਣਾ। ਤੇ ਚਾਕਲੇਟ ਨਾਲ ਵੀ ਕਦੀ ਠੀਕ ਹੋਇਆ ਚੱਕਰ ਚੁੱਕਰ ਨੀ ਜਿਹੜੇ ਹੁੰਦੇ ਆ।
ਆ ਵੇਖਿਆ, ਘੱਟ ਵਾ।
ਚੱਲ ਫਿਰ ਉਹ ਲੱਗਣਾ, ਹੁਣ ਠੀਕ ਹੋ ਜਾਏਗਾ ਉਹਦੇ ਨਾਲ।
ਨਹੀਂ, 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 ਨਹੀਂ।
ਚੱਲ ਫਿਰ ਗਲੂਕੋਜ਼ ਲਵਾ ਲੈਂਦੇ ਜੇ ਗੋਲੀ ਨਾਲ।
ਨਹੀਂ, ਨਹੀਂ, ਮੈਂ ਉਦਾਂ ਠੀਕ ਹੋ ਜਾਣਾ। ਮੈਂ ਰੋਟੀਆਂ ਲਾਉਣੀਆਂ, ਦੀਦੀ ਨੇ ਆਪਣੇ ਪੇਕੇ ਜਾਣਾ ਵਾ। ਪੇਕੇ ਜਾਣਾ ਉਹਨਾਂ ਨੇ।
ਨਾ, ਪੇਕੇ ਨਹੀਂ ਹੁਣ ਮੈਂ ਜਾਂਦੀ, ਤੈਨੂੰ ਛੱਡ ਕੇ ਥੋੜੀ ਪੇਕੇ ਜਾਣਾ ਵਾ।
ਹਾਏ ਨਹੀਂ, ਕੋਈ ਗੱਲ, ਤੁਸੀਂ ਚਲੋ।
ਨਹੀਂ, ਨਹੀਂ।
ਨਹੀਂ, ਚੱਲ ਉੱਠ ਫਿਰ, ਮੈਂ ਗਲੂਕੋਜ਼ ਲਵਾ ਲਿਆਵਾਂ ਫਿਰ ਐਵੇਂ।
ਤੂੰ ਹੁਣ ਗਲੂਕੋਜ਼ ਲਵਾਏਂਗੀ, ਠੀਕ ਹੋ ਜਾਏਂਗੀ ਨਾ, ਮੈਂ ਸਵੇਰੇ ਚੱਲ ਜਾਊਂਗੀ ਪੇਕੇ। ਕੋਈ ਚੱਕਰ ਨਹੀਂ ਆ।
ਉਹ ਤਾਂ ਠੀਕ ਤੇ ਸਿਰ ਘੁੱਟਿਆ ਨਾ, ਬੜਾ ਫਰਕ ਲੱਗਾ ਹੋਇਆ, ਹੌਲਾ ਹੋ ਗਿਆ ਸਿਰ ਕਿਤੇ।
ਨਹੀਂ, ਕੋਈ ਗੱਲ ਨਹੀਂ, ਚੱਲ ਜਾ ਡਾਕਟਰ ਦਵਾਈ ਦਵੂਈ
ਮੈਨੂੰ ਨਾ ਲਿਆ ਦਿਓ ਤੇ ਉਹ ਜਿਹੜੀ ਵੱਡੀ ਚਾਕਲੇਟ ਹੁੰਦੀ ਨਾ ਡੇਅਰੀ ਮਿਲਕ ਵਾਲੀ ਓਰੀਜਨਲ, ਉਹ ਲੈ ਕੇ ਆਇਓ।
ਉਹਦੇ ਨਾਲ ਹੋ ਜੂ ਠੀਕ ਚੱਕਰ?
ਓਰੀਜਨਲ ਲੈ ਕੇ ਆਓ ਭਾਜੀ, ਡੁਪਲੀਕੇਟ ਨਾ ਲੈ ਕੇ ਆਇਓ, ਚੰਗਾ?
ਨਹੀਂ, ਅੱਗੇ ਮੈਂ ਖਾਧੀ ਨਾ, ਮੈਨੂੰ ਫਰਕ ਪੈ ਗਿਆ ਸੀ ਉਹਦੇ ਨਾਲ।
ਨਹੀਂ, ਏਦਾਂ ਕਰੀਏ, ਚੱਲ ਡਾਕਟਰ ਕੋਲ ਚੱਲੀਏ, ਨਾਲੇ ਚੈੱਕ ਕਰਾ ਲੈਂਦੇ, ਨਾਲੇ ਉਹਨਾਂ ਤੋਂ ਲੈ ਆਵਾਂਗੇ।
ਨਹੀਂ, ਨਹੀਂ, ਉਹ ਨਹੀਂ, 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 ਮੈਨੂੰ ਆ ਵੀ ਦੀਦੀ ਘੁੱਟਣ ਡਈ ਸਿਰ।
ਕਿੱਦਾਂ ਦੀ ਯਾਰ ਗੱਲਾਂ ਕਰੀ ਜਾਨੀ ਤੂੰ?
ਹਾਂ ਯਾਰ, ਦੀਦੀ ਦੀ ਘੁੱਟੀ ਮਾੜੀ।
ਸ਼ਦੈਣੇ, ਕੋਈ ਜ਼ਿਆਦਾ ਵਧਾਣ ਵੱਧ ਜਾਊਗਾ, ਕੋਈ ਅੰਦਰ ਕੋਈ ਜ਼ਿਆਦਾ ਨੁਕਸ ਹੋ ਜੂ ਤੇ ਫਿਰ ਕੀ ਕਰਨਾ?
ਘੁੱਟਿਆ ਵੀ।
ਫਿਰ ਵੀ ਤੇ ਫਿਰ ਵੀ ਤੇ ਡਾਕਟਰ ਕੋਲ ਜਾਣਾ ਹੀ ਆ ਨਾ, ਹੁਣ ਹੀ ਚੱਲ ਜਾ ਸਗੋਂ।
ਵੇਖਿਆ, ਆਰਾਮ ਆ। ਮੈਨੂੰ ਲਿਮਕੇ ਨਾਲ ਸਹੀ ਹੋ ਜਾਣਾ ਮੈਂ।
ਨਹੀਂ ਭਾਜੀ ਜਾਓ, ਇਹ ਤੈਨੂੰ ਪਤਾ ਜਿੱਦ ਕਰਦੀ ਹੁੰਦੀ ਅੱਗੇ ਵੀ।
ਚੱਲ ਫਿਰ ਉੱਠ ਗਾਂਹ।
ਹਾਏ ਨਹੀਂ, ਹਾਏ ਨਹੀਂ, ਮੈਂ ਏਦਾਂ ਹੀ ਫਰਕ ਪੈ ਜਾਣਾ ਮੈਨੂੰ।
ਨਹੀਂ, ਮੈਂ ਨਹੀਂ ਜਾਣਾ।
ਲਿਮਕੇ ਨਾਲ ਫਰਕ ਪੈ ਜਾਊਗਾ।
ਹਾਂ, ਲਿਮਕਾ ਲਿਆ ਦੋ।
ਭਾਬੀ, ਏਦਾਂ ਕਰਦਾ ਫਿਰ, ਮੈਨੂੰ ਲਿਮਕਾ ਲਿਆ ਦੇਣਾ। ਹੋਰ ਕੀ ਕਿਹਾ ਸੀ?
ਚਾਕਲੇਟ ਡੇਅਰੀ ਮਿਲਕ ਵਾਲੀ ਜਿਹੜੀ ਏਡੀ ਵੱਡੀ ਹੁੰਦੀ ਆ।
ਆਹੋ, ਜਿਹੜੀ 400-500 ਰੁਪਏ ਦੀ ਆਉਂਦੀ ਆ।
ਉਹ ਰਹਿਣ ਦਿਓ ਤੁਸੀਂ।
ਹਾਂ।
ਜੇ ਚਾਕਲੇਟ ਲਿਆ ਕੇ ਦੇਣੀ ਤੇ ਗਲੂਕੋਜ਼ ਲਵਾ ਲਿਆ ਹੁਣ ਡਾਕਟਰ ਕੋਲੋਂ।
ਜਿਹੜੀ ਐਡੀ ਤਗੜੀ ਕਹਿਣ ਡਈ ਆ, ਉਹ 500 ਰੁਪਏ ਦੀ ਆਉਂਦੀ ਆ ਰੀਨਲ।
ਉਹ ਰਹਿਣ ਦਿਓ ਫਿਰ, ਉਹ ਨਾ ਲਿਆਇਓ ਤੁਸੀਂ।
ਲੈ ਦੱਸ ਹੈ, ਡਾਕਟਰਾਂ ਨੂੰ ਫੂਕਾ ਉੱਥੇ ਇੰਨੇ ਇੰਨੇ ਪੈਸੇ, ਪਾਣੀ ਇੰਨਾ ਪਾਣੀ
ਹਾਂ, ਵੇਖ ਲਾ। ਆਹ ਹੁਣ ਜ਼ਬਾਨ ਤੇਰੀ ਕਿੱਦਾਂ ਡਈ ਪਟਾਕਣ।
ਹਾਏ ਨਹੀਂ, ਕਿੱਥੇ ਪਟਾਕਦੀ ਆ, ਵਿੱਚੇ ਕੁਝ ਹੋਣ ਡੈ ਪੈਂਦਾ, ਕਾਹਲੀ ਪੈਣ ਡੈ।
ਤਾਂ ਹੀ ਤੇ ਕਿਹਾ ਚੱਲ ਮੇਰੀ ਭੈਣ, ਉੱਠ।
ਚੱਲ ਭਾਬੀ, ਰਹਿਣ ਦੇ, ਹੁੰਦਾ ਹੋਣਾ ਕੁਛ ਫਿਰ। ਮੈਂ ਕੋਈ ਨਹੀਂ, ਏਦਾਂ ਕਰ, ਲਿਮਕਾ ਲਿਆ ਦਿੰਦਾ ਤੈਨੂੰ ਫਿਰ, ਹਨਾ?
ਆਹੋ, ਲਿਆਓ।
ਹਟ ਜੂਗਾ ਨਾ ਫਿਰ?
ਹਾਂ, ਹਾਂ।
ਤੇ ਵੇਖ ਲੈ, ਜੇ ਨਾ ਫਿਰ ਵੀ ਹਟਿਆ ਤੇ ਫਿਰ ਡਾਕਟਰ ਕੋਲ ਜਾਣਾ ਪੈਣਾ ਈ ਓ।
ਭਾਜੀ, ਮੈਂ ਤੇ ਕਹਿੰਦੀ ਕਿ ਚੱਲ ਠੀਕ ਹੋ ਜਾਊਗੀ ਤੇ ਮੈਂ ਸਵੇਰੇ ਜਾਵਾਂਗੀ। ਹੁਣ ਠੀਕ ਤੇ ਹੋ ਜਾ ਫਿਰ।
ਚੱਲ ਕੋਈ ਨਹੀਂ, ਮੈਂ ਠੀਕ ਆ, ਤੁਸੀਂ ਸਵੇਰੇ ਚੱਲ ਜਾਓ।
ਚੱਲ ਭਾਬੀ, ਏਦਾਂ ਕਰ, ਤੂੰ ਮਾੜਾ ਮਾੜਾ ਸਿਰ ਘੁੱਟ ਦੇ ਤੇ ਮੈਂ ਫਿਰ ਲਿਮਕਾ ਤੇ ਲਿਆ ਦਿੰਦਾ।
ਨਹੀਂ, ਸਿਰ ਤੇ ਮੈਂ ਚੰਗਾ ਹੀ ਘੁੱਟਾਂਗੀ।
ਬਾਹਾਂ ਵੀ ਘੁੱਟ ਦਿਓ, ਬਾਹਾਂ।
ਨਹੀਂ, ਸਿਰ ਤੇ ਬਾਹਾਂ ਤੇਰੀ ਏਦਾਂ
ਚੱਲ ਮੈਂ ਆਉਣਾ ਫਿਰ ਲੈ ਕੇ, ਹੈਂ?
ਲਿਆਓ, ਲਿਆਓ।
ਦੁਬਾਰਾ ਤੂੰ ਡਿੱਗੂਗੀ ਨਾ ਕਦੀ ਜ਼ਿੰਦਗੀ 'ਚ, ਚੰਗਾ?
ਬਾਹਾਂ ਵੀ ਘੁੱਟ ਦਿਓ ਮਾੜੀਆਂ ਮਾੜੀਆਂ।
ਨਹੀਂ, ਸਾਰਾ ਕੁਝ ਘੁੱਟ ਦਿੰਨੀ ਆ, ਕਿਹੜੀ ਗੱਲ ਆ।
ਪਤਾ ਨਹੀਂ ਲੱਗਦਾ ਕੁਝ ਵੀ।
ਏਦਾਂ ਘੁੱਟਣਾ ਜ਼ਿਆਦਾ ਅਰਮਾਨ ਆਉਂਦਾ ਨਾ ਕੁਝ। ਆ ਵੇ।
ਹਾਏ ਨੀ ਭੈਣਾ, ਤੂੰ ਤੇ ਮੇਰੀ ਅੱਖਾਂ ਹੀ ਕੱਢ ਦੇ ਲੱਗੀ ਆ।